कोई चूड़ो, कोई चमार, कोई भंगी, कोई बिहारी, कोई बंजारा, भाई पे हाथ छोड़ दे ना, तो कसम खुदा की गाड़ों में खड़े होकर बैठा हूँ, क्यों नीची जात वाले इंसान पे हाथ नहीं उठा।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਸਰਵ ਸਮਾਜ ਰਹਿੰਦਾ, ਸਰਵ ਸਮਾਜ ਦੇ ਲੋਕ ਰਹਿੰਦੇ ਆ, ਇਕੱਠੇ ਰਹਿੰਦੇ ਆ। ਪਰ ਇਹੋ ਜਿਹੀਆਂ ਜਿਹੜੀਆਂ ਬਾਹਰਲੇ ਸੂਬੇ ਤੋਂ ਖੱਚਾਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਦੋ ਫੜ ਕਰਨਾ ਚਾਹੁੰਦੀਆਂ। ਪਹਿਲਾਂ ਤਾਂ ਇਹ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ ਕਿ ਇਹ ਕਹਿ ਰਿਹਾ ਵੀ ਜਿਹੜਾ ਇਹਨਾਂ ਨਾਲ ਮਿਲੂ ਵਰਤੂਗਾ, ਇਹਨਾਂ ਦੇ ਛਿੱਤਰ ਮਾਰੋ ਤੇ ਜਾਤੀ ਸੂਚਕ ਸ਼ਬਦ ਬੋਲ ਰਿਹਾ। ਤੇ ਇਹੋ ਜਿਹੀਆਂ ਖੱਚਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਹ ਤੁਸੀਂ ਬੋਲ ਕੇ ਆ, ਹੁਣ ਪਿੱਛੇ ਜਿਹੇ ਇੱਕ ਵੀਡੀਓ ਚੱਲੀ ਸੀ, ਇੱਕ ਬਾਠ ਕੋਈ ਸੋਸ਼ਲ ਮੀਡੀਆ ਦੇ ਉੱਤੇ ਸੀਗਾ ਅਕਾਊਂਟ, ਤੇ ਹੁਣ ਉਹ ਮਾਫੀ ਮੰਗਦੀ ਨਜ਼ਰ ਆਈ, ਕਹਿੰਦੀ ਮੈਂ ਤੁਹਾਡੇ ਸਮਾਜ ਦੀ ਆ। ਤੂੰ ਸਾਡੇ ਸਮਾਜ ਦੀ ਕਦੋਂ ਹੋਈ? ਤੂੰ ਪਹਿਲੀ ਤੇ ਗੱਲ ਆ, ਤੂੰ ਜਿਹੜੀ ਆਈਡੀ ਆ, ਆਈਡੀ ਸਾਡੇ ਸਮਾਜ ਦੀ ਨਹੀਂ ਲਾਈ ਹੋਈ। ਆਈਡੀ ਤੇ ਤੂੰ ਬਾਠ ਜੋ ਵੀ ਲਿਖਿਆ ਆ, ਤੁਸੀਂ ਦੇਖਿਆ ਹੀ ਹੋਣਾ ਪਿਛਲੀ ਵੀਡੀਓ 'ਚ, ਤਾਂ ਹੁਣ ਦੇ ਇਹਦੀ ਮਾਫੀ ਦੀ ਵੀਡੀਓ ਵੀ ਆ ਗਈ ਆ। ਤੇ ਇਹੋ ਜਿਹੀਆਂ ਜਿਹੜੀਆਂ ਖੱਚਾਂ ਤੇ ਇੱਕ ਆਹ ਜਿਹੜੀ ਵੀਡੀਓ ਚੱਲ ਰਹੀ ਆ, ਇਹੋ ਜਿਹੀਆਂ ਖੱਚਾਂ ਨੇ ਜਿਹੜਾ ਸਮਾਜ ਦਾ ਬੇੜਾ ਗਰਕ ਕੀਤਾ ਹੋਇਆ। ਜੇਕਰ ਤੁਸੀਂ ਸਾਡੇ ਐਸਸੀ ਸਮਾਜ ਦੇ ਹੋ ਤੇ ਕੀ ਗੱਲ ਤੁਸੀਂ ਆਪਾਂ ਨੂੰ ਜੇ ਕੋਈ ਕਹਿੰਦਾ ਆ ਵੀ ਤੁਸੀਂ ਆਹ ਜਿਹੜੇ ਜਾਤੀ ਸੂਚਕ ਸ਼ਬਦ ਵਰਤਦੇ ਹੋ ਤੇ ਅਸੀਂ ਉਹਨੂੰ ਟੁੱਟ ਕੇ ਪੈ ਜਾਂਦੇ ਆ। ਤੇ ਪਰ ਤੇਰਾ ਵੀ ਮੈਨੂੰ ਲੱਗਦਾ ਬੀਬਾ ਵੀ ਜਿਹੜਾ ਦਿਮਾਗ ਦਾ ਇਲਾਜ ਜਿਹੜਾ ਕਰਵਾਉਣਾ ਹੀ ਪੈਣਾ। ਅੱਜ ਤੂੰ ਮਾਫੀ ਵੀ ਮੰਗਦੀ ਆ ਗਈ ਆ, ਤੈਨੂੰ ਪਤਾ ਲੱਗ ਗਿਆ ਵੀ ਹੁਣ ਮੇਰੇ ਤੇ ਜਿਹੜਾ FIR ਦਰਜ ਹੋਣੀ ਆ, ਚਾਹੇ ਸਾਡੇ ਸਮਾਜ ਦੀ ਹੈ। ਪਰ ਆਹ ਜਿਹੜਾ ਇੱਕ ਹੋਰ ਛਲੰਟਰੂ ਆ, ਮੈਂ ਉਹ ਦੂਸਰਾ ਲਫ਼ਜ਼ ਨਹੀਂ ਬੋਲੂੰਗਾ ਕਿਉਂਕਿ ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ, ਪਰ ਇਹਨਾਂ ਲਈ ਉਹ ਲਫ਼ਜ਼ ਜਿਹੜੇ ਬੋਲਣਾ ਜ਼ਰੂਰੀ ਵੀ ਆ ਕਿ ਇਹੋ ਜਿਹੀ ਖੱਚ ਜਿਹੜੀ ਆ ਸਮਾਜ ਦੇ ਵਿੱਚ ਪਾੜਾ ਵਧਾ ਰਹੀ ਆ, ਵਿਤਕਰੇਬਾਜ਼ੀ ਵਧਾ ਰਹੀ ਹੈ। ਸੋ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਵੀ ਇਹੋ ਜਿਹੀਆਂ ਜਿਹੜੀਆਂ ਖੱਚਾਂ, ਇਹੋ ਜਿਹੇ ਮੂਰਖ ਲੋਕ ਜਿਹੜੇ ਸਮਾਜ ਨੂੰ ਗੰਧਲਾ ਕਰਨ ਤੇ ਲੱਗੇ ਹੋਏ ਆ, ਇਹਨਾਂ ਦੇ ਜਿੱਥੇ ਜਿੱਥੇ ਹੈਗੀ ਆਪ ਹੀ ਛਿੱਤਰ ਪਰੇਡ ਕਰ ਦਿਆ ਕਰੋ। ਕਿਉਂਕਿ ਲੱਭਣ ਦੇ ਵਿੱਚ ਵੀ ਜਦੋਂ ਅਸੀਂ ਲੱਭਦੇ ਆ ਤੇ ਕਿਤੇ ਨਾ ਕਿਤੇ ਦੱਸਣ ਵਾਲਾ ਵੀ ਜਿਹੜਾ ਵਿਚਾਰ ਕਰਦਾ ਵੀ ਹੁਣ ਜੇ ਅਸੀਂ ਦੱਸਿਆ ਸਾਡਾ ਕੱਲ੍ਹ ਨੂੰ ਪਤਾ ਲੱਗ ਜੂਗਾ। ਸੋ ਪਤਾ ਲੱਗਣ ਦੀ ਗੱਲ ਨਹੀਂ, ਕਿਉਂਕਿ ਆਪਾਂ ਉਹ ਕੰਮ ਕਰਨਾ ਹੈ, ਜੇਕਰ ਸਮਾਜ ਨੂੰ ਸੁਧਾਰਨਾ ਤਾਂ ਬੁਰਾਈ ਭਾਵੇਂ ਕਿਸੇ ਵੀ ਸਮਾਜ ਦੇ ਵਿੱਚ ਹੈ, ਚਾਹੇ ਮੇਰੇ ਐਸਸੀ ਸਮਾਜ ਦੇ ਵਿੱਚ ਹੀ ਆ, ਦੋ ਤਿੰਨ ਜਿਹੜੀਆਂ ਵੀਡੀਓ ਆਈਆਂ ਮੇਰੇ ਖੁਦ ਐਸਸੀ ਸਮਾਜ ਦੇ ਲੋਕਾਂ ਦੀਆਂ ਆਈਆਂ। ਇੱਕ ਪਹਿਲਾਂ ਇੱਕ ਨੌਜਵਾਨ ਨੇ ਬੋਲਿਆ ਸੀਗਾ ਵੀ ਨੱਚਦੀਆਂ, ਹੈਂ? ਤੇ ਹੁਣ ਆ ਜਿਹੜੀ ਖੱਚ ਕਹਿੰਦੀ ਆ ਉਹ ਰੰਗ ਦੇ ਬੂਟ ਆ, ਤੇ ਆ ਤੀਜੀ ਇੱਕ ਹੋਰ ਖੱਚ ਜਿਹੜੀ ਜੰਮ ਪਈ ਆ, ਜਿਹੜਾ ਕਹਿ ਰਿਹਾ ਵੀ ਮੈਂ ਤਾਂ ਇਦਾਂ ਕਰੂੰਗਾ, ਜਾਤੀ ਸੂਚਕ ਸ਼ਬਦ ਬੋਲ ਕੇ ਵੀ ਇਹਨਾਂ ਨੂੰ ਮੈਂ ਇਦਾਂ ਕਰੂੰਗਾ। ਤੇ ਤੈਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੇਰੇ ਵਰਗੀਆਂ ਜਿਹੜੀਆਂ ਲੀਰਾਂ ਆ, ਜਿੱਥੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦਾ ਇਤਿਹਾਸ ਬੋਲਦਾ, ਹਵਾ ਨਾਲ ਉਡਾ ਦਿਆਂਗੇ। ਤੇ ਤੇਰਾ ਪਤਾ ਲੱਗਣ ਦੇ, ਸਾਡਾ ਸਮਾਜ ਐਸਸੀ ਸਮਾਜ ਨਹੀਂ, ਸਰਬ ਸਮਾਜ ਦੇ ਲੋਕ ਤੇਰਾ ਵਿਰੋਧ ਕਰਨਗੇ, ਤੇਰੇ ਜੁੱਤੀਆਂ ਵੀ ਮਾਰਨਗੇ। ਤੇ ਪਰ ਜੇ ਸਾਨੂੰ ਤੇਰਾ ਪਤਾ ਲੱਗ ਗਿਆ ਤੇ ਅਸੀਂ ਵੀ ਜਿਹੜੀ ਕਾਨੂੰਨੀ ਕਾਰਵਾਈ ਕਰਵਾਵਾਂਗੇ, ਕਿਉਂਕਿ ਤੇਰੀ ਭਾਲ ਐਸਸੀ ਸਮਾਜ ਨੇ ਜਾਰੀ ਕਰਤੀ ਆ ਵੀ ਇਹ ਕਿੱਥੇ ਰਹਿੰਦਾ। ਤੈਨੂੰ ਲੱਭ ਕੇ ਤੇਰੇ ਉੱਤੇ ਜ਼ਰੂਰ ਜਿਹੜਾ ਅਸੀਂ ਐਸਸੀ ਐਕਟ ਦਾ ਤੇ ਧਾਰਮਿਕ ਜਿਹੜੀਆਂ ਭਾਵਨਾਵਾਂ ਸਾਡੀਆਂ ਆਹਤ ਹੁੰਦੀਆਂ ਤੁਹਾਡੇ ਖੱਚਾਂ ਦੇ ਬੋਲਣ ਕਾਰਨ, ਪਰਚਾ ਜ਼ਰੂਰ ਕਰਵਾਵਾਂਗੇ। ਸੋ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਰਾਹੀਂ ਅਸੀਂ ਚੇਤਾਵਨੀ ਦਿੰਦੇ ਆ ਕਿ ਆਪਣੀ ਵੀਡੀਓ ਡਿਲੀਟ ਕਰ ਦੇ, ਨਹੀਂ ਤਾਂ ਤੇਰੇ ਕਾਨੂੰਨੀ ਕਾਰਵਾਈ ਵੀ ਤੇਰੇ ਉੱਤੇ ਕਰਵਾਵਾਂਗੇ ਤੇ ਤੇਰਾ ਜਿਹੜਾ ਐਸਸੀ ਸਮਾਜ ਹੈ ਜਿਹੜਾ ਸੋਧਾ ਵੀ ਲਾਊਗਾ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।